ਬਲਵਿੰਦਰ ਜੀ, ਜਿਵੇਂ ਤੁਸੀਂ ਮਨੂ ਸਿਮਰਤੀ ਦੀ ਗੱਲ ਕੀਤੀ ਹੈਗੀ ਆ, ਮਨੂ ਸਿਮਰਤੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਚੁਰਾਹੇ ਦੇ ਵਿੱਚ ਫੂਕੀ ਸੀ, ਸਾੜੀ ਸੀ। ਕੀ ਲੱਗਦਾ ਕਿ ਜਿਹੜਾ ਸਮਾਜ ਹੈ ਅੱਜ ਵੀ ਮਨੂ ਸਿਮਰਤੀ ਨੂੰ ਫੋਲੋ ਕਰਦਾ ਜਾਂ ਉਹਦੇ ਅਨੁਸਾਰ ਚੱਲਦਾ, ਜਾਂ ਕਿਵੇਂ ਲੱਗਦਾ ਤੁਹਾਨੂੰ?
ਜਿਵੇਂ ਕਿ ਮਨੁੱਖ ਗੁੜਾ ਸਾਹਿਬ, ਮੰਨ ਲਓ ਕਿ ਜੇ ਆਪਾਂ ਪੰਜਾਬ ਦੀ ਸਥਿਤੀ ਦੇਖੀਏ ਖਾਸ ਤੌਰ ਤੇ ਦੁਆਬੇ ਦੀ, ਉਹ ਆਪਣੇ ਆਪ ਨੂੰ ਆਜ਼ਾਦ ਸਮਝਦਾ ਹੈਗਾ, ਪਰ ਉਹ ਆਜ਼ਾਦ ਨਹੀਂ ਹੈਗਾ।
ਜੀ,
ਸਰੀਰਕ ਤੌਰ ਤੇ ਆਜ਼ਾਦ ਹੈਗਾ, ਪਰ ਮਾਨਸਿਕ ਤੌਰ ਤੇ ਉਹ ਗੁਲਾਮ ਆ। ਕਿਵੇਂ? ਬੁੱਧ ਨੇ ਕਿਹਾ ਸੀ ਆਪਣਾ ਦੀਪਕ ਆਪ ਬਣੋ।
ਜੀ।
ਬੁੱਧ ਨੇ ਕਿਹਾ ਸੀ ਵੀ ਕਿਸੇ ਗੱਲ ਨੂੰ ਇਸ ਕਰਕੇ ਨਹੀਂ ਮੰਨਣਾ, ਉਹਨੂੰ ਬਹੁਤ ਵੱਡਾ ਕੋਈ ਆਚਾਰੀਆ ਕਹਿ ਰਿਹਾ, ਮਿਸਾਲ ਦੇ ਤੌਰ ਤੇ ਕੋਈ ਪੁਜਾਰੀ ਕਹਿ ਰਿਹਾ, ਜਿਵੇਂ ਕਿ ਜਿੱਥੇ ਜ਼ਿਆਦਾ ਲੋਕ ਇਕੱਠੇ ਹੁੰਦੇ ਆ ਉਹਨਾਂ ਦੀ ਲੋਕ ਗੱਲ ਸੁਣਦੇ ਆ।
ਜੀ ਜੀ,
ਅਗਲੀ ਗੱਲ ਉਹਨਾਂ ਨੇ ਕਹੀ ਸੀਗੀ ਕਿ ਕਿਸੇ ਗੱਲ ਨੂੰ ਇਸ ਕਰਕੇ ਨਹੀਂ ਮੰਨਣਾ ਕਿਉਂਕਿ ਕਿਸੇ ਧਰਮ ਗ੍ਰੰਥ ਵਿੱਚ ਲਿਖੀ ਹੋਈ ਆ।
ਜੀ।
ਫਿਰ ਉਹਨਾਂ ਨੇ ਕਿਹਾ ਕਿ ਕਿਸੇ ਗੱਲ ਨੂੰ ਇਸ ਕਰਕੇ ਨਹੀਂ ਮੰਨਣਾ ਕਿਉਂਕਿ ਉਹ ਸਾਡੇ ਘਰ ਵਿੱਚ ਪਰੰਪਰਾ ਚੱਲੀ ਜਾਂਦੀ ਆ, ਅਸੀਂ ਉਹ ਕਰਨੀ ਆ।
ਜੀ।
ਉਹਨਾਂ ਦੀਆਂ 10 ਗੱਲਾਂ, ਆਪਾਂ ਸ਼ਾਰਟ ਵਿੱਚ 3 ਗੱਲਾਂ ਤੇ ਗੱਲ ਕਰ ਲੈਂਦੇ ਹਾਂ।
ਬਿਲਕੁਲ।
ਤੇ ਹੁਣ ਸੋਚਣ ਵਾਲੀ ਗੱਲ ਆ, ਉਹਨਾਂ ਨੇ ਕਿਹਾ ਸੀ ਕਿਸੇ ਗੱਲ ਨੂੰ ਇਸ ਕਰਕੇ ਨਹੀਂ ਮੰਨਣਾ ਕਿਉਂਕਿ ਕਿਸੇ ਧਰਮ ਗ੍ਰੰਥ ਵਿੱਚ ਲਿਖੀ ਹੋਈ ਗੱਲ ਆ। ਹੁਣ ਜਦੋਂ ਸਤਿਗੁਰੂ ਨਾਮਦੇਵ, ਗੁਰੂ ਰਵਿਦਾਸ, ਸਾਰੇ ਮਹਾਂਪੁਰਸ਼ਾਂ ਦੇ ਸਮਾਂ ਆਉਂਦਾ, ਗੁਰੂ ਗੋਬਿੰਦ ਸਿੰਘ ਜੀ ਵਿੱਚ ਲੈ ਲਓ, ਗੁਰੂ ਨਾਨਕ ਜੀ, ਸਾਰੇ ਮਹਾਂਪੁਰਸ਼।
ਬਿਲਕੁਲ।
ਹੁਣ ਸਵਾਲ ਇਹ ਖੜਾ ਹੁੰਦਾ ਹੈਗਾ, ਉਹਨਾਂ ਨੇ ਵੇਦਾਂ ਨੂੰ ਮੰਨਿਆ। ਗੁਰੂ ਰਵਿਦਾਸ ਕਹਿੰਦੇ ਚਾਰੋਂ ਵੇਦ ਕੀਏ ਖੰਡੋਤ, ਜਨ ਰਵਿਦਾਸ ਕਰੇ ਡੰਡੋਤ। ਕਹਿੰਦੇ ਇੱਕ ਨਹੀਂ, ਦੋ ਨਹੀਂ, ਤਿੰਨਾਂ ਨੂੰ, ਮੈਂ ਤਾਂ ਚੌਹਾਂ ਨੂੰ ਰੱਦ ਕਰਦਾ। ਬੁੱਧ ਨੇ ਕਿਹਾ ਸੀਗਾ ਨਾ ਵੀ ਕਿਸੇ ਗੱਲ ਨੂੰ, ਕਿਉਂਕਿ ਉਹਦੇ ਵਿੱਚ ਲਿਖਿਆ ਕੀ ਸਾਡੇ ਲਈ?
ਬਿਲਕੁਲ।
ਲਿਖਿਆ ਬਹੁਤ ਮਾੜਾ। ਜਿਵੇਂ ਕਿ ਭਗਵਤ ਜਿਹੜੀ ਗੀਤਾ ਹੈਗੀ ਆ, ਉਹਦੇ ਵਿੱਚ ਲਿਖਿਆ ਵੀ ਜਿਹੜੀ ਇੱਕ ਔਰਤ ਆ ਉਹ ਪਾਪ ਜੋਨੀ ਆ। ਹੁਣ ਜਿਸ ਕੁੱਖ ਤੋਂ ਗੁਰੂ ਨਾਨਕ ਮਹਾਰਾਜ ਵਰਗੇ, ਬੁੱਧ ਵਰਗੇ ਪੈਦਾ ਹੋਏ ਮਹਾਂਪੁਰਸ਼, ਡਾਕਟਰ ਭੀਮ ਰਾਓ ਅੰਬੇਡਕਰ ਵਰਗੇ ਯੋਧੇ ਪੈਦਾ ਹੋਏ ਉਹ ਮਤਲਬ ਕਿ ਇੱਕ ਨੀਚ, ਉਹ ਪਾਪ ਜੋਨੀ ਕਿੱਦਾਂ ਹੋ ਸਕਦੀ ਆ?
ਜੀ, ਜੀ ਜੀ।
ਇਸੇ ਕਰਕੇ ਉਹਨਾਂ ਨੇ ਵੇਦਾਂ, ਪੁਰਾਣਾਂ, ਸਿਮਰਤੀਆਂ ਨੂੰ ਰੱਦ ਕੀਤਾ। ਇਸੇ ਕਰਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਮਨੁਸਮ੍ਰਿਤੀ ਸਾੜੀ।
ਢੋਰ, ਗਵਾਰ, ਸ਼ੂਦਰ।
ਬਿਲਕੁਲ, ਢੋਰ, ਗਵਾਰ, ਪਸ਼ੂ, ਸ਼ੂਦਰ ਔਰ ਨਾਰੀ, ਇਹ ਸਭ ਕਤਾਨ ਕੇ ਅਧਿਕਾਰੀ। ਹੁਣ ਸੋਚਣ ਵਾਲੀ ਗੱਲ ਆ ਵੀ ਔਰਤ ਨੂੰ ਢੋਲ ਦੀ ਤਰ੍ਹਾਂ ਕੁੱਟਣਾ ਚਾਹੀਦਾ। ਹੁਣ ਜਿਹੜੀ ਬਰਾਬਰਤ ਹੈ ਸਤੀ ਪ੍ਰਥਾ ਦੇ ਵਿਰੋਧ ਵਿੱਚ ਸਤਿਗੁਰੂ ਕਬੀਰ, ਗੁਰੂ ਰਵਿਦਾਸ, ਗੁਰੂ ਨਾਨਕ, ਜਿੰਨੇ ਮਹਾਂਪੁਰਸ਼ ਆ, ਇਹ ਲੜਾਈ ਚੱਲਦੀ ਰਹੀ। ਮੈਂ ਕਹਿੰਦਾ ਸਲੂਟ ਆ ਉਹਨਾਂ ਗੋਰੀ ਮਾਂ ਦੇ ਪੁੱਤਰਾਂ ਨੂੰ।
ਵਾਹ।
ਜਦੋਂ ਉਹ ਇੰਡੀਆ ਦੇ ਵਿੱਚ ਆਏ, ਤਕਰੀਬਨ 16 ਬ੍ਰਾਹਮਣਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ 1860 ਵਿੱਚ।
ਜੀ